ਹਾਂਜੀ ਦੋਸਤੋ, ਅੱਜ ਗੱਲ ਕਰਦੇ ਆ ਨੀਰੇ ਦੀ, ਜੋ ਕਿ ਬੱਕਰੀਆਂ ਤੇ ਆਪਣਾ ਪੈਂਦਾ ਘੋੜੀਆਂ ਨੂੰ। ਗਵਾਰੇ ਦਾ ਨੀਰਾ ਹੋ ਗਿਆ ਤੇ ਚਾਹੇ ਮੂੰਗਫਲੀ ਦਾ ਹੋ ਗਿਆ। ਅੱਜ ਪਹੁੰਚਿਆ ਸੁਖਨਾ ਅਬਲੂ ਬੱਕਰਾਂ ਦੀ ਮੰਡੀ ਤੇ, ਜੋ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਲੱਗਦੀ ਹੈ ਹਰ ਸੋਮਵਾਰ ਨੂੰ ਰਖਾਲਾ ਰੋਡ ਤੇ, ਜੋ ਕਿ ਸੁਖਨੇ ਤੋਂ ਰਖਾਲਾ ਰੋਡ ਤੇ ਇਹ ਮੰਡੀ ਲੱਗਦੀ ਹੈ ਤੇ ਪੂਰੀ ਭਰੀ ਹੋਈ ਮੰਡੀ ਹੈ ਤੇ ਵਿੱਚ ਬਾਈ ਆਏ ਹੋਏ ਸੀ ਨੀਰਾ ਲੈ ਕੇ, ਜੋ ਕਿ ਗਵਾਰੇ ਦਾ ਤੇ ਮੂੰਗਫਲੀ ਦਾ ਨੀਰਾ ਇਹਨਾਂ ਕੋਲੇ ਹੁੰਦਾ ਹੈਗਾ। ਪੂਰੀ ਜਾਣਕਾਰੀ ਲੈਣਾ ਵੀ ਕੀ ਰੇਟ ਚੱਲ ਰਿਹਾ ਤੇ ਕਿਸੇ ਨੇ ਘਰੇ ਮੰਗਵਾਉਣਾ ਹੋਵੇ ਤਾਂ ਉਹ ਪਹੁੰਚਦਾ ਵੀ ਕਰਦੇ ਆ ਇਹ। ਹਾਂਜੀ ਬਾਈ, ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਆਪਾਂ ਨੂੰ ਦੱਸੋ, ਜਾਣਕਾਰੀ ਦਿਓ ਵੀ ਕੀ ਰੇਟ ਚੱਲ ਰਿਹਾ ਮੂੰਗੀ ਦਾ ਨੀਰਾ ਜਿਹੜਾ।
ਮੰਨ ਕੇ ਚੱਲੋ ਬਾਈ, ਹੁਣ ਮੂੰਗਫਲੀ ਦਾ ਰੇਟ ਤਾਂ ਚੱਲ ਰਿਹਾ ਮੰਡੀ ਦਾ, ਜਾਂ ਘਰੋਂ ਲੈ ਕੇ ਜਾਣਾ ਕਿਸੇ ਨੇ, ਤੇਰਾਂ ਸੌ ਰੁਪਏ ਕੁਆਂਟਲ।
ਹੂੰ
ਮੰਨ ਕੇ ਚੱਲੋ ਜਿਹੜਾ ਗਵਾਰੀ ਦਾ ਨੀਰਾ, ਗਵਾਰੀ ਦਾ ਚੱਲ ਰਿਹਾ ਬਾਰਾਂ ਸੌ ਰੁਪਏ ਕੁਆਂਟਲ।
ਹੂੰ ਅੱਛਾ, ਤੇ ਮੰਨ ਲਾ ਤੂੰ ਵੀ ਜਿਹੜਾ ਰੇਤੇ ਰੂਤੇ ਤੇ ਕਈ ਸ਼ਿਕਾਇਤ ਕਰ ਦਿੰਦੇ, ਉਹਦਾ ਕੀ ਹਿਸਾਬ ਕਿਤਾਬ ਆ?
ਹਾਂ, ਰੇਤਾ ਬਾਈ ਜਿਹੜਾ ਮੰਨ ਲਓ ਬਾਹਲਾ ਹੁੰਦਾ ਰੇਤਾ, ਸੈਂਤੀ ਨੰਬਰ ਨੀਰਾ ਹੁੰਦਾ, ਉਹ 'ਚ ਰੇਤਾ ਜ਼ਿਆਦਾ ਆਉਂਦਾ, ਦਸ ਨੰਬਰ ਆਉਂਦਾ, ਉਹ 'ਚ ਘੱਟ ਆਉਂਦਾ ਰੇਤਾ।
ਅੱਛਾ, ਹੂੰ ਤੇ ਆ ਦਿਖਾਇਓ ਮਾੜਾ ਜਿਹਾ ਸਾਨੂੰ ਨਾਲੇ ਸੈਂਪਲ ਵੀ।
ਹਾਂਜੀ, ਤੇ ਇਹ ਇਹ ਨੰਬਰਿੰਗ ਦੇ ਹਿਸਾਬ ਨਾਲ ਆਹ ਮੰਨ ਕੇ ਚੱਲੋ ਬਾਈ ਦਸ ਨੰਬਰ ਨੀਰੇ ਦਾ ਸੈਂਪਲ ਆ, ਮੰਨ ਕੇ ਚੱਲੋ ਇਹ 'ਚ ਮਾੜੀ ਮੋਟੀ ਮਿੱਟੀ ਆਉਂਦੀ ਆ, ਤੁਸੀਂ ਵੇਖ ਸਕਦੇ ਹੋ।
ਆ ਜਾਓ ਬਈ ਨੇੜੇ ਆ, ਥੋੜਾ ਜਿਹਾ ਸੈਂਪਲ ਦਿਖਾਈਏ ਆਪਾਂ। ਅੱਛਾ, ਹਾਂ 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 ਹਾਂ, ਸੈਂਤੀ ਨੰਬਰ ਇਹ ਕਿਹੜਾ ਵੱਜਦਾ?
ਹਾਂ, ਬ ਮਾੜੀ ਮੋਟੀ।
ਇਹ ਇਹ ਦਸ ਨੰਬਰ ਵੱਜਦਾ।
ਇਹ ਦਸ ਨੰਬਰ ਵੱਜਦਾ ਬਾਈ, ਦਸ ਨੰਬਰ 'ਚ ਮਿੱਟੀ ਘੱਟ ਚੱਸ ਆਉਂਦੀ ਆ।
ਇਹ ਇਹ ਮੂੰਗੀ ਦਾ ਕਾਹਦਾ ਸੀ? ਇਹ ਇਹ ਮੂੰਗਫਲੀ ਦਾ ਆ ਦਸ ਨੰਬਰ, ਤੇ ਆਹ ਹੈਗਾ ਗਵਾਰੇ ਦਾ ਹਨਾ।
ਇਹ ਮੂੰਗਫਲੀ ਦਾ ਵੱਡੇ ਬਾਈ। ਹਾਂਜੀ, ਇਹ ਬਾਈ ਗਵਾਰੀ ਦਾ,
ਇਹ ਤੇ ਠੀਕ ਹੈ। ਇਹ ਮਤਲਬ ਕਿੰਨੇ ਨੰਬਰ ਹੁੰਦਾ ਇਹ?
ਇਹ ਬਾਈ ਗਵਾਰੀ ਦਾ ਨਹੀਂ ਆਉਂਦਾ, ਇਹ ਗਵਾਰੀ ਦਾ ਤੇ ਗਵਾਰੇ ਦਾ ਦੋ ਸਾਈਜ਼ ਹੀ ਆਉਂਦੇ ਆ।
ਦੋ ਸਾਈਜ਼ ਹੀ ਆਉਂਦੇ ਇਹਦਾ। ਠੀਕ ਹੈ, ਠੀਕ ਹੈ।
ਹਾਂ, ਦੋ ਸਾਈਜ਼ ਹੀ ਇਹ ਆਉਂਦੇ ਮੂੰਗਫਲੀ ਦੇ, ਸੈਂਤੀ ਨੰਬਰ ਤੇ ਹਾਂ ਸੈਂਤੀ ਨੰਬਰ ਵੀ ਹੈ, ਦਸ ਨੰਬਰ ਵੀ, ਹਾਂ ਅੱਡੋ ਅੱਡੀ।
ਅੱਛਾ, ਉਹ ਸੈਂਤੀ ਨੰਬਰ ਤੁਸੀਂ ਪਹੁੰਚਦਾ ਉਹ ਵੀ ਕਰ ਦਿੰਦੇ ਆ ਜੇ ਲੋੜ ਹੋਵੇ ਕਿਸੇ ਨੂੰ ਘੋੜੀਆਂ ਗਾੜੀਆਂ ਦੇ ਵਿੱਚ ਜਾਂ ਕਾਹੇ 'ਚ।
ਹਾਂ, ਕਈ ਸੈਂਤੀ ਪਾਉਂਦੇ ਆ, ਕਈ ਦਸ ਪਾਉਂਦੇ।
ਕਈ ਪਾਉਂਦੇ ਆ ਬੱਕਰੀਆਂ ਨੂੰ ਵੀ ਪਾਉਂਦੇ ਆ ਹਨਾ, ਵਿੱਚ ਮੂੰਗਫਲੀ ਵੱਧ ਹੁੰਦੀ ਆ ਉਹਦੇ।
ਹਾਂ ਬਾਈ, ਹਾਂ ਸੈਂਤੀ ਦੀ ਮੂੰਗਫਲੀ ਵਾਧੂ ਥੋੜ੍ਹੇ।
ਹਾਂ, ਮੂੰਗਫਲੀ ਵੱਧ ਹੁੰਦੀ ਆ, ਉਹ ਵੀ ਤੁਸੀਂ ਪਹੁੰਚਦਾ ਕਰ ਸਕਦੇ ਹੋ ਬਾਈ ਜੀ। ਇਹ ਕਹਿੰਦੇ ਸੀ ਘਰੋਂ ਘਰ ਕਿਹੜਾ ਪਹੁੰਚਦਾ ਕਰਦਾ, ਕਿਤੇ ਵੀ ਹੋਵੇ ਚਾਹੇ ਪੰਜਾਬ ਦੇ ਵਿੱਚ, ਕਿਉਂਕਿ ਦੂਰੀ ਦੇ ਹਿਸਾਬ ਨਾਲ ਹਨਾ ਪੈਸਾ ਲੱਗਣਾ ਹੁੰਦਾ ਹੈਗਾ, ਕਿਲੋਮੀਟਰ ਦੇ ਹਿਸਾਬ ਨਾਲ।
ਹਾਂ, ਕਿਤੇ ਵੀ ਹੋਵੇ ਪੰਜਾਬ ਦੇ ਵਿੱਚ ਬਾਈ। ਹਾਂ, ਕਿਲੋਮੀਟਰ ਦੇ ਹਿਸਾਬ ਨਾਲ ਬਾਈ ਉਹ ਜਾਂ ਹਿਸਾਬ ਕਿਤਾਬ ਕਰ ਲੈਂਦੇ ਆ।
ਤੇ ਹੁਣ ਨੰਬਰ ਦੱਸੂਗਾ ਬਾਈ, ਤੇ ਨੋਟ ਕਰ ਲਓ ਜਿਹੜੇ ਵੀ ਵੀਰ ਇਹ ਨੀਰਾ ਮੰਗਾਉਣਾ ਚਾਹੁੰਦੇ ਆ ਘਰੇ। ਨੰਬਰ ਦੱਸੋ ਬਾਈ ਜੀ ਆਪਣੇ।
ਪਚਾਨਵੇਂ ਜ਼ੀਰੋ ਪੰਦਰਾਂ ਸਤਾਈ ਤਿੰਨ ਸੌ ਇੱਕ, ਇੱਕ ਬਾਈ ਦੂਜਾ ਨੰਬਰ ਬਿਆਸੀ ਛੇ ਚੁਤਾਲੀ ਵੀਹ ਸੱਤ ਸੌ।
ਦੂ ਅੱਛਾ, ਹਾਂ ਬਾਈ ਜੀ, ਨੰਬਰ ਨੋਟ ਕਰ ਲਿਓ, ਉੱਤੇ ਵੀ ਲਿਖ ਦਾਂਗੇ ਆਪਾਂ ਸਕਰੀਨ ਦੇ ਤੇ, ਜਿਨ੍ਹਾਂ ਨੂੰ ਵੀ ਲੋੜ ਹੋਗੀ ਇਹ ਨੀਰੇ ਦੀ ਤੇ ਹਨਾ, ਤੇ ਉਹ ਸੰਪਰਕ ਕਰ ਲਓ, ਘਰੇ ਪਹੁੰਚਦਾ ਕਰਨਾ ਇਹ, ਚਾਹੇ ਕਿਤੇ ਵੀ ਹੋਵੇ, ਕਿਲੋਮੀਟਰ ਦੇ ਹਿਸਾਬ ਨਾਲ ਜਿਹੜਾ ਰੇਟ ਲੱਗੂਗਾ।
ਘਰੇ ਟਰਾਂਸਪੋਰਟ ਕਰ।
ਸਾਡੀ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਤੇ ਬੱਕਰਾ ਮੰਡੀ ਸੁਖਨਾ ਅਬਲੂ ਤੇ ਖੜੇ ਹੋਏ ਆ, ਵਧੀਆ ਭਰਦੀ ਹੈ ਪੂਰੀ ਮੰਡੀ, ਤੇ ਪਹੁੰਚਿਆ ਕਰੋ ਹਰ ਸੋਮਵਾਰ ਨੂੰ ਜਿਹੜੇ ਵੀਰ ਬੱਕਰੀਆਂ ਰੱਖਦੇ ਆਪਣੀਆਂ। ਧੰਨਵਾਦ।